ਸਸ਼ੁਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬੋਕੇ ਜਿੱਥੇ ਸੰਗਤਾਂ ਦੇ ਵਿੱਚ ਖਾਸਾ ਉਤਸ਼ਾਹ ਤੇ ਉਥੇ ਹੀ ਮਾਨਸਾ ਦੇ ਸਿਸਕੜਕਾਰੀ ਸਕੂਲ ਦੀਆਂ ਅਧਿਆਪਕਾਂ ਦੇ ਵੱਲੋਂ ਇੱਕ ਖਾਸ ਉਪਰਾਲਾ ਕੀਤਾ ਗਿਆ। ਦਰਅਸਲ ਅਧਿਆਪਕਾਂ ਜਿਹੜੀਆਂ ਬੱਚਨਾ ਨੂੰ ਲੈ ਕੇ ਗੁਰੂ ਘਰ ਫੌਂਚੀਆਂ ਨੇ ਤੇ ਧਾਰਮਿਕ ਸਥਾਨ ਨਤਮਸਤਕ ਹੋਈਆਂ ਤੇ ਬੱਚਿਆਂ ਨੂੰ ਸਿੱਖੀ ਇਤਿਹਾਸ ਦੇ ਨਾਲ ਜਾਣੂ ਕਰਵਾਇਆ ਜਾ ਰਿਹਾ ਹੈ। ਇੱਥੇ ਅਧਿਆਪਕਾਂ ਨੇ ਕਿ ਅਸੀਂ ਹਰ ਸਮੇਂ ਇਹ ਕੋਸ਼ਿਸ਼ ਕਰਦੇ ਹਾਂ ਕਿ ਬੱਚਿਆਂ ਨੂੰ ਆਪਣੇ ਇਤਿਹਾਸ ਦੇ ਨਾਲ ਜੋੜਿਆ ਜਾਵੇ ਪੰਜਾਬ ਦਾ ਕੀ ਇਤਿਹਾਸ ਹੈ ਸਾਡੇ ਗੁਰੂਆਂ ਪੀਰਾਂ پیغمبرਾਂ ਨੇ ਪੰਜਾਬ ਵਾਸਤੇ ਕੀ ਕੁਝ ਕੀਤਾ ਹੈ ਸਾਡੇ ਲਈ ਕੀ ਕੁਝ ਕੀਤਾ ਉਸ ਤੋਂ ਜਾਣੂ ਕਰਵਾਇਆ ਜਾਵੇ ਤੇ ਸਹੀ ਰਸਤੇ ਤੇ ਉਹਨਾਂ ਸਿਧਾਂਤਾਂ ਤੇ ਚੱਲਣ ਦੇ ਲਈ ਬੱਚਿਆਂ ਨੂੰ ਪ੍ਰੇਰਿਆ ਜਾਵੇ ਜਿਸ ਦੇ ਲਈ ਗੁਰਪੁਰਬ ਮੌਕੇ ਗੁਰੂ ਘਰ ਨਤਮਸਤਕ ਕਰਵਾਉਣ ਤੇ ਸਿੱਖੀ ਦੇ ਨਾਲ ਬੱਚਿਆਂ ਨੂੰ ਜੋੜਨ ਦੇ ਲਈ ਇਹ ਅਧਿਆਪਕਾ ਜਿਹੜੀਆਂ ਨੇ ਨਾ ਬੱਚਿਆਂ ਨੂੰ ਲੈ ਕੇ ਪਹੁੰਚੀਆਂ ਨੇ ਤੇ ਇਸੇ ਦਰਮਿਆਨ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਸਕੂਲ ਦੇ ਵਿੱਚ ਜ਼ਿਆਦਾ ਸਮਾਂ ਬਤਾਉਨੇ ਆ ਆਪਣੇ ਬੱਚਿਆਂ ਨਾਲੋਂ ਜ਼ਿਆਦਾ ਅਸੀਂ ਜਿਹੜਾ ਸਮਾਂ ਹੈ ਸਕੂਲ ਦੇ ਵਿੱਚ ਨਾ ਬੱਚਿਆਂ ਦੇ ਨਾਲ ਬਤਾਉਨੇ ਆ ਤੇ ਇਹ ਸਾਡਾ ਫਰਜ਼ ਹੈ ਕਿ ਬੱਚਿਆਂ ਨੂੰ ਹਰ ਇੱਕ ਤਰ੍ਹਾਂ ਦੀ ਸਿੱਖਿਆ ਦਿੱਤੀ ਜਾਵੇ ਤੇ ਇਸੇ ਦਰਮਿਆਨ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਮਾਨਸਾ ਦੇ ਇੱਕ ਸਰਕਾਰੀ ਸਕੂਲ ਤੋਂ ਆਏ ਆ ਤੇ ਬੱਚਿਆਂ ਨੂੰ ਮਾਨਸਾ ਦੇ ਵਿੱਚ ਵੀ ਜਿਹੜੀਆਂ ਵੱਖ-ਵੱਖ ਥਾਵਾਂ ਨੇ ਉੱਥੇ ਵੀ ਲੈ ਕੇ ਜਾਇਆ ਜਾਵੇਗਾ ਤੇ ਸਿੱਧੂ ਮੂਸੇਵਾਲੇ ਦੇ ਮਾਪਿਆਂ ਦੇ ਨਾਲ ਵੀ ਮਿਲਵਾਇਆ ਜਾਵੇਗਾ ਓਕੇ ਜੀ ਨਾਮ ਹੈ ਤੇ ਕਿਹੜਾ ਸਕੂਲ ਹੈ ਤੁਹਾਡਾ ਮੇਰਾ ਨਾਮ ਅਮਨਦੀਪ ਕੌਰ ਹੈ ਜੀ ਅਸੀਂ ਸਰਕਾਰੀ ਪ੍ਰਾਇਮਰੀ ਸਕੂਲ ਲਾਲਿਆਂਵਾਲੀ ਜ਼ਿਲ੍ਹਾ ਮਾਨਸਾ ਤੋਂ ਆਏ ਹਾਂ ਬੱਚਿਆਂ ਨੂੰ ਲੈ ਕੇ ਇੱਥੇ ਅੱਜ ਤੁਸੀਂ ਕਿਲਾ ਅਨਵਾਰਤ ਸਿੰਘ ਦੇਖਿਆ ਹੈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅਸੀਂ ਇਹ ਧਾਰਮਿਕ ਸਥਾਨ ਤੇ ਬੱਚਿਆਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੇ ਉੱਪਰ ਬੱਚਿਆਂ ਨੂੰ ਇੱਥੇ ਮੱਥਾ ਟੇਕਣ ਦੇ ਵਾਸਤੇ ਆਏ ਹਾਂਗੇ ਤਾਂ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਵਾਸਤੇ ਕਿਹਾ ਗਿਆ ਜਿਵੇਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨਸ਼ਿਆਂ ਦੇ ਵਿੱਚ ਪੰਜਾਬ ਹੈ ਜਿਹੜਾ ਗਿਰ ਚੁੱਕਿਆ ਹੈਗਾ ਅਸੀਂ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਦੇ ਲਈ ਬੱਚਿਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਸਥਾਨ ਦੇ ਉੱਪਰ ਲੈ ਕੇ ਆਏ ਹਾਂ ਜੀ ਮੇਤਾ ਕਿ ਮਾਪਿਆਂ ਦੇ ਤੇ ਨਾਲ ਨਾਲ ਟੀਚਰਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ ਵੀ ਬੱਚਿਆਂ ਨੂੰ ਧਰਮ ਦਾ ਤੇ ਚੰਗੀਆਂ ਚੀਜ਼ਾਂ ਦਾ ਗਿਆਨ ਦੇਣਾ। ਨਹੀਂ ਜੀ ਸਾਨੂੰ ਪਿੰਡ ਦੀ ਪੰਚਾਇਤ ਦਾ ਸਰਪੰਚ ਸਾਹਿਬ ਦਾ ਤੇ ਪਿੰਡ ਦੇ ਮਾਪਿਆਂ ਦਾ ਸਾਨੂੰ ਬਹੁਤ ਜਿਆਦਾ ਸਹਿਯੋਗ ਮਿਲ ਰਿਹਾ ਹੈ ਤੇ ਅਸੀਂ ਸਾਰੇ ਟੀਚਰ ਸਹਿਬਾਨ ਜਿੰਨੇ ਵੀ ਅਸੀਂ ਸਕੂਲ ਦੇ ਵਿੱਚ ਪੜਾਉਨੇ ਆ ਅਸੀਂ ਸਾਰੇ ਜਣੇ ਮਿਲ ਕੇ ਬਹੁਤ ਵਧੀਆ ਕੰਮ ਕਰ ਰਹੇ ਆ ਅਸੀਂ ਆਪਣੇ ਬੱਚਿਆਂ ਨਾਲੋਂ ਜਿਆਦਾ ਟਾਈਮ ਸਰਕਾਰੀ ਸਕੂਲ ਦੇ ਬੱਚਿਆਂ ਦੇ ਨਾਲ ਗੁਜ਼ਾਰਦੇ ਆ ਤਾਂ ਅਸੀਂ ਬੱਚਿਆਂ ਨੂੰ ਹਰ ਇੱਕ ਪੱਖ ਤੋਂ ਚਾਹੇ ਉਹ ਖੇਡਾਂ ਦਾ ਪੱਖ ਹੋਵੇ ਧਾਰਮਿਕ ਕੋਈ ਪੱਖ ਹੋਵੇ ਜਾਂ ਪੜ੍ਹਾਈ ਦਾ ਪੱਖ ਹੋਵੇ ਸੱਭਿਆਚਾਰਕ ਪੱਖ ਹੋਵੇ ਅਸੀਂ ਹਰ ਇੱਕ ਅੱਖ ਦੇ ਨਾਲ ਬੱਚਾ ਨੂੰ ਜੋੜ ਕੇ ਤੇ ਨਿੱਕੀ ਤੋਂ ਨਿੱਕੀ ਚੀਜ਼ ਹੈ ਜਿਹੜੀ ਬੱਚਾ ਨੂੰ ਇੰਜੋਏ ਕਰਾਉਣੀ ਹੈ ਜੀ ਇਹ ਬੱਚਾ ਨੂੰ ਆਪ ਪੂਰਨ ਤੇ ਧਾਰਮਿਕ ਜਾਣਕਾਰੀ ਉਸ ਤਰ੍ਹਾਂ ਦੇ ਖੇਡਾ ਵਾਲਾ ਪ੍ਰੋਜੈਕਟ ਕੀਤਾ ਜਾਵੇ ਤੇ ਨਸ਼ਾ ਤੋਂ ਦੂਰ ਨਹੀਂ ਹੋ ਸਕਦੇ ਨਹੀਂ ਜੀ ਬੱਚਿਆਂ ਨੂੰ ਸਾਰੇ ਪੱਖਾਂ ਦੇ ਨਾਲ ਹੀ ਜੋੜਦੇ ਆਂ ਧਾਰਮਿਕ ਪੱਖਾਂ ਦੇ ਨਾਲ ਵੀ ਜੋੜਦੇ ਆਂ ਹੁਣ ਥੋੜਾ ਜਿਹਾ ਟਾਈਮ ਹੋ ਗਿਆ ਖੇਡਾਂ ਹੋਈਆਂ ਸੀ ਅਸੀਂ ਉਹਨਾਂ ਦੇ ਵਿੱਚ ਵੀ ਬੱਚਿਆਂ ਨੂੰ ਲੈ ਕੇ ਗਏ ਆਂ ਅਸੀਂ ਹਰ ਇੱਕ ਐਕਟੀਵਿਟੀ ਦੇ ਵਿੱਚ ਬੱਚਿਆਂ ਨੂੰ ਅੱਗੇ ਲੈ ਜਾਣ ਦੀ ਪੂਰੀ ਕੋਸ਼ਿਸ਼ ਕਰ ਰਹੇ ਆਂ ਜੀ ਤੁਸੀਂ ਤੁਹਾਡੀ ਪਰਸਨਲ ਗੱਲ ਨਹੀਂ ਕਰਦੇ ਆਪਾਂ ਪੂਰੇ ਸਮਾਜ ਦੀ ਆ ਪੂਰੇ ਪੰਜਾਬ ਦੀ ਪੂਰੇ ਦੇਸ਼ ਤੇ ਸਕੂਲਾਂ ਦੀ ਗੱਲ ਕਰਦੇ ਆ ਵੀ ਲੱਗਦਾ ਵੀ ਬੱਚਿਆਂ ਨੂੰ ਧਾਰਮਿਕ ਜਾਂ ਸਮਾਜਿਕ ਜਾਂ ਇਤਿਹਾਸ ਨਾਲ ਜੋੜਨ ਦੀ ਲੋੜ ਹੈ हां जी ਬੱਚਿਆਂ ਨੂੰ ਆਪਣੇ ਇਤਿਹਾਸ ਨਾਲ ਜੋੜਨ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ ਬੱਚਿਆਂ ਨੂੰ ਖੇਡਾਂ ਨਾਲ ਜੋੜਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜਿੱਮੀ ਅਸੀਂ ਬੱਚਿਆਂ ਨੂੰ ਪਹਿਲਾਂ ਵਾਲੀ ਖਰਾਕਾਂ ਦੇ ਬਦਲ ਪੂਰਾ ਧਿਆਨ ਦੇ ਰਹੇ ਹਾਂ ਵੀ ਬੱਚੇ ਜਿਹੜੇ ਦੂਸਰੀਆਂ ਖਰਾਕਾਂ ਤੋਂ ਦੂਰ ਜਾਣ ਜਿਵੇਂ ਚਿਪਸ कुरकुरੇ ਵਗੈਰਾ ਅਸੀਂ ਸਕੂਲ ਦੇ ਵਿੱਚ ਬਿਲਕੁਲ ਬੰਦ ਕੀਤੇ ਹੋਏ ਨੇ ਅਸੀਂ ਬੱਚਿਆਂ ਨੂੰ ਪ੍ਰਾਣੀਆਂ ਖਰਾਕਾਂ ਦੇ ਨਾਲ ਜੋੜ ਕੇ ਖੇਡਾਂ ਦੇ ਵਿੱਚ ਅੱਗੇ ਲੈ ਜਾਣ ਦੀ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜੀ ਕਿੰਨੇ ਦਿਨਾਂ ਦਾ ਤੇ ਕਿੱਥੇ ਕਿੱਥੇ ਅਸੀਂ ਸਵੇਰੇ ਅਸੀਂ 7 ਵਜੇ ਸਕੂਲ ਦੇ ਵਿੱਚੋਂ ਚੱਲੇ ਸੀਗੇ ਜੀ ਤਕਤ ਸ੍ਰੀ ਦਮਦਮਾ ਸਾਹਿਬ ਦੇ ਵਿੱਚ ਅਸੀਂ ਬੱਚਿਆਂ ਨੂੰ ਮੱਥਾ ਟਿਕਾਇਆਗਾ ਉਸ ਤੋਂ ਬਾਅਦ ਅਸੀਂ ਇੱਥੇ ਗੁਰਦੁਆਰਾ ਸਾਹਿਬ ਕਿਲਾ ਸਾਹਿਬ ਦੇ ਵਿੱਚ ਲੈ ਕੇ ਆਏਾਂਗੇ ਉਸ ਤੋਂ ਬਾਅਦ ਅਸੀਂ ਚੇਤਕਪਾਰਕ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਾਵਾਂਗੇ ਜੀ ਤੇ ਫਿਰ ਉਸ ਤੋਂ ਬਾਅਦ ਅਸੀਂ ਲਾਸਟ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਅੰਕਾਰ ਹੈ ਜਿਹੜਾ ਉਹਦੇ ਮੰਮੀ ਪਾਪਾ ਨਾਲ ਮਲਾਵਾਂਗੇ ਜੋ ਕਿ ਬੱਚਿਆਂ ਦੇ ਵਿੱਚ ਉਹਨਾਂ ਨੂੰ ਮਿਲਣ ਦੀ ਵੀ ਬਹੁਤ ਜ਼ਿਆਦਾ ਤਾਂਘ ਰਹਿੰਦੀ ਹੈ ਉਹ ਬੱਚਿਆਂ ਦੀ ਅਸੀਂ ਮਨੋ ਕਾਮਨਾ ਉਹ ਵੀ ਪੂਰੀ ਕਰਾਂਗੇ ਕਿੰਨੇ ਬੱਚੇ ਮੇਰੇ ਦੋ ਬੱਚੇ ਨੇ ਜੀ ਬਿਲਕੁਲ ਜੀ ਅੱਛਾ ਸਕੂਲ ਦੇ ਵਿੱਚ ਜੀ ਅਸੀਂ ਪੰਜਾ ਬੱਚਾ ਨੂੰ ਲੈ ਕੇ ਆਏ ਆ ਜੀ ਲੱਗਦਾ ਜਿੱਥੇ ਤੁਹਾਡੀ ਇਹ ਜ਼ਿੰਮੇਵਾਰੀਆਂ ਧਾਰਮਿਕ ਸਥਾਨਾਂ ਤੇ ਹੋਣਾ ਉੱਥੇ ਹੋਰ ਮੋਢਿਆਂ ਦੇ ਵਿੱਚ ਜ਼ਿੰਮੇਵਾਰੀ ਵੰਡ ਜਾਂਦੀ ਆ ਬੱਚੇ ਛੋਟੇ ਹੁੰਦੇ ਆ ਕੋਈ 7 ਵਜੇ ਦੀ ਵੀ ਤਾਂ ਬਹੁਤ ਵੱਡਾ ਹਾਂਜੀ ਅਸੀਂ ਬਿਤੌਰ ਪਰਮਿਸ਼ਨ ਵੀ ਲੈ ਕੇ ਆਏ ਆਗੇ ਤੇ ਅਸੀਂ ਪਿੰਡ ਦੀ ਪੰਚਾਇਤ ਨੇ ਵੀ ਸਾਡਾ ਬਹੁਤ ਸਹਿਯੋਗ ਦਿੱਤਾ ਹੈ ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂਗੇ ਵੀ ਅਸੀਂ ਆਪਣੇ ਬੱਚਿਆਂ ਦੇ ਨਾਲੋਂ ਜ਼ਿਆਦਾ ਟਾਈਮ ਦੇ ਅਸੀਂ ਇਹ ਸਕੂਲ ਦੇ ਵਿੱਚ ਜਦੋਂ ਗੁਜ਼ਾਰਦੇ ਆ ਅਸੀਂ ਆਪਣੇ ਬੱਚਿਆਂ ਦੇ ਨਾਲੋਂ ਇਹ ਬੱਚਿਆਂ ਨੂੰ ਨਾਲ ਰੱਖਦੇ ਆ ਤਾਂ ਅਸੀਂ ਸਾਰੇ ਟੀਚਰ ਰਲ ਕੇ ਲਾਈਨਾਂ ਬਣਾ ਕੇ ਬਿਤੌਰ ਅਲੱਗ-ਅਲੱਗ ਹੋ ਕੇ ਸਾਰੇ ਬੱਚਿਆਂ ਨੂੰ ਆਪਣੇ ਬੱਚਿਆਂ ਨਾਲੋਂ ਜ਼ਿਆਦਾ ਲਾਈਨਾਂ ਦੇ ਵਿੱਚ ਆਪਣਾ ਅਨੁਸ਼ਾਸਨ ਦੇ ਵਿੱਚ ਲੈ ਕੇ ਆਏ ਆਂ ਤਾਸੀ ਇਹ ਬੱਚਿਆਂ ਨੂੰ ਆਪਣੇ ਬੱਚਿਆਂ ਨਾਲੋਂ ਜ਼ਿਆਦਾ ਪਿਆਰ ਕਰਕੇ ਇੱਥੇ ਲੈ ਕੇ ਆਏ ਆ ਸਾਡੀ ਮਨ ਨੂੰ ਸਕੂਨ ਮਿਲਦਾ ਹੈ ਜਦੋਂ ਅਸੀਂ ਬੱਚਿਆਂ ਨੂੰ ਹਾਸੇ ਦੇਖਦੇ ਆ ਤੇ ਬੱਚਿਆਂ ਦੇ ਇਹਨਾਂ ਦੀਆਂ ਮਨੋ ਕਾਮਨਾ ਪੂਰੀਆਂ ਕਰਦੇ ਆ ਧੰਨਵਾਦ ਜੀ ਕਿਹ ਕਿ ਨਾਮ ਹੈ ਤੇ ਕਿਹੜਾ ਸਕੂਲ ਹੈ ਨਾਮ ਮੇਰਾ ਰਾਜੇਸ਼ ਕੁਮਾਰ ਜੀ ਸਕੂਲ ਜੀਪੀਐਸ ਲਾਲਿਆਣੀ ਬਲਾਕ ਚਨੀ ਰਵੰਜਲਾ ਮਾਨਸਾ ਜੀ ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਨੂੰ ਅਸੀਂ ਸਰ ਇਹੀ ਕਹਿਣਾ ਚਾਹੁੰਦੇ ਆ ਜੀ ਅਸੀਂ ਮਤਲਬ ਦੋ ਤਿੰਨ ਵਾਰ ਪਹਿਲਾਂ ਵੀ ਟੂਰ ਲੈ ਕੇ ਗਏ ਆ ਟੂਰ ਤੋਂ ਨਾ ਮਤਲਬ ਬੱਚਿਆਂ ਨੂੰ ਸਿੱਖਣ ਨੂੰ ਮਿਲਦਾ ਜੀ ਅਸੀਂ ਨੇ ਇੱਕ ਕੰਡੀਸ਼ਨ ਰੱਖੀ ਸੀ ਵੀ ਜਿਹੜੇ ਬੱਚੇ ਵਧੀਆ ਪੜਨਗੇ ਉਸ ਨੂੰ ਉਹਨ ਟੈਸਟ ਚੱਲ ਰਿਹਾ ਜੀ ਤੇ ਬੱਚਿਆਂ ਵੱਲੋਂ ਬਹੁਤ ਰਿਸਪੌਂਸ ਵਧੀਆ ਮਿਲਿਆ ਸੀ ਬੀਏਸੀ ਮਤਲਬ ਜਾਣਾ ਕੁਝ ਕੁ ਬੱਚੇ ਸਾਡੇ ਨਾਲ ਗਰੀਬ ਘਰ ਦੇ ਵੀ ਸੀਗੇ ਜਿਨ੍ਹਾਂ ਨੇ ਮਤਲਬ ਨਾ ਮਾਹੌਲ ਨਹੀਂ ਸਿਰਫ ਮਤਲਬ ਸ਼ਪਿੰਡ ਚੋਂ ਵੀ ਕਦੇ ਬਾਹਰ ਨਹੀਂ ਸਾਏ ਉਹਨਾਂ ਬੱਚਿਆਂ ਨੂੰ ਵੀ ਜਦੋਂ ਬਾਹਰ ਆਉਣ ਦਾ ਮੌਕਾ ਮਿਲਿਆ ਤਾਂ ਬੱਚੇ ਬਹੁਤ ਖੁਸ਼ ਹੋਏ ਤਾਂ ਸਾਨੂੰ ਵੀ ਇਸ ਤਰ੍ਹਾਂ ਲੱਗਿਆ ਵੀ ਚਲੋ ਦੇਖੋ ਸਾਡਾ ਅਧਿਆਪਕ ਦਾ ਇਹ ਫਰਜ਼ ਹੁੰਦਾ ਹੈ ਵੀ ਮਤਲਬ ਨਾ ਹੋਲੀ-ਸੋਲੀ ਪੇਰੈਂਟਸ ਹੀ ਨਹੀਂ ਦੇਨੇ ਮਤਲਬ ਅਧਿਆਪਕ ਵੀ ਤਾਂ ਸਕੂਲ ਚ ਆ ਜਾਂਦੇ ਨੇ ਅਸੀਂ ਉਹਨਾਂ ਦਾ ਹਰ ਪੱਖ ਦੇਖਦੇ ਹਾਂ ਜੀ ਕਈ ਵਾਰੀ ਕਮਜ਼ੋਰ ਬੱਚਾ ਹੁੰਦਾ ਚ ਕੋਈ ਨਾ ਕੋਈ ਗ ਉਹ ਕਿੱਥੇ ਕਿੱਥੇ ਲੈ ਕੇ ਗਏ ਬੱਚਿਆਂ ਤਾਂ ਨਾ ਕਿੱਥੇ ਲੈ ਕੇ ਅਸੀਂ ਸਰ ਪਹਿਲਾਂ ਵੀ ਇੱਥੇ ਆਏ ਸੀਗੇ ਇਸ ਤੋਂ ਪਹਿਲਾਂ ਜੀ ਜਿਵੇਂ ਇੱਥੋਂ ਤਲਵੰਡੀ ਸਾਹਿਬ ਜਾਂ ਛੋਟੇ-ਮੋਟੇ ਟੂਰ ਸਾਡੇ ਹੁੰਦੇ ਜਿਵੇਂ ਗਊਸ਼ਾਲਾ ਜਿੱਥੇ ਲੈ ਕੇ ਗਏ ਸੀ ਇਹ ਮਾਨਸਾ ਜੀ ਕਿਉਂਕਿ ਉੱਥੇ ਅਸੀਂ ਵਿਦਾਊਟ ਪਰਮਿਸ਼ਨ ਆ ਸਕਦੇ ਸੀ ਇੱਥੇ ਥੋੜੀ ਪਰਮਿਸ਼ਨ ਦੀ ਦਿੱਕਤ ਸੀ ਤਾਂ ਅਸੀਂ ਪਰਮਿਸ਼ਨ ਲੈ ਕੇ ਇੱਥੇ ਆਏ ਹਾਂ ਇਸ ਤੋਂ ਪਹਿਲਾਂ ਇੱਕ ਵਾਰ ਚੰਡੀਗੜ੍ਹ ਵੀ ਲੈ ਕੇ ਗਈ ਸੀਗੇ ਜੀ ਜੀ ਤੁਸੀਂ ਕਹਿ ਬਈ ਕਰੇ ਘਰ ਦੇ ਵਿੱਚ ਹਾਂ ਜੀ ਕਈ ਵਾਰੀ ਖਾਤਾ ਵੀ ਕਰਨਾ ਹੁੰਦਾ ਹੈ ਹਾਂਜੀ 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 ਸਰ ਹਾਂਜੀ ਹਾਂਜੀ ਸਰ ਨਹੀਂ ਸਰ ਸਾਡੇ ਵੱਲੋਂ ਹੁੰਦਾ ਦਿਹਾਗਾਂ ਵੱਲੋਂ ਜੀ ਕਿਉਂਕਿ ਸਾਡਾ ਨਾ ਬੱਚਿਆਂ ਨਾਲ ਵਾਦਾ ਸੀਗਾ ਵੀ ਸਾਰੇ ਸਟਾਫ ਦਾ ਸੀ ਰਾਇ ਕੀਤੀ ਸੀ ਵੀ ਜਿਹੜੇ ਆਪਾਂ ਬੱਚਿਆਂ ਨੂੰ ਕੀ ਪ੍ਰਾਈਜ਼ ਦਈਏ ਫਿਰ ਮਤਲਬ ਸਾਡੇ ਹੈੱਡ ਮੈਡਮ ਤੇ ਸਾਡੇ ਅਮਨ ਮੈਡਮ ਨੇ ਇਹਨਾਂ ਨੇ ਕਿਹਾ ਸੀਗਾ ਵੀ ਆਪਾਂ ਇਹ ਕੀ ਬੱਚਿਆਂ ਨੂੰ ਪ੍ਰਾਈਜ਼ ਨਾਲ ਟੂਰ ਲੈ ਕੇ ਜਾਵਾਂਗੇ ਜੀ ਏ ਪੁਰਾਣੇ ਧਾਰਮਿਕ ਸਥਾਨਾਂ ਤੇ ਜਾਂ ਇਤਿਹਾਸਕ ਸਥਾਨਾਂ ਤੇ ਬੱਚਿਆਂ ਨੂੰ ਜਾਣਾ ਕਿੰਨਾ ਕੁ ਜ਼ਰੂਰੀ ਸਮਝਦੇ ਸਰ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ ਕਿਉਂਕਿ ਸਰ ਮੈਂ ਇਹ ਗੱਲ ਮੰਨਦਾ ਜਿਹੜੀ ਆਪਾਂ ਨਸ਼ੇ ਦੀ ਗੱਲ ਕਰਦੇ ਜੀ ਨਸ਼ੇ ਮੋਸਟਲੀ ਬੰਦਾ ਉਦੋਂ ਕਰਦਾ ਜਦੋਂ ਨੂੰ ਕੁਝ ਨਹੀਂ ਦਿੰਦਾ ਜੀ ਜਦੋਂ ਧਾਰਮਿਕ ਸਥਾਨਾ ਦੇਖੋ ਜਦੋਂ ਬੰਦਾ ਧਾਰਮੇ ਨਾਲ ਜੁੜਦਾ ਨਾ ਜੀ ਉਹਦੀ ਸਾਈਕੋ ਚੇਂਜ ਹੋ ਜਾਂਦੀ ਹੈ ਜੀ ਇਹ ਮੇਰੀ ਆਪ ਦੀ ਮਤਲਬ ਪਰਸਨਲ ਤਜਰਬਾ ਜੀ ਸੈਂ ਕਿ ਸਾਨੂੰ ਨਾ ਪੋਜ਼ਿਟਿਵ ਏਵਜ਼ ਆਉਣ ਲੱਗ ਜਾਂਦੀਆਂ ਨੇ ਜੀ ਜਦੋਂ ਅਸੀਂ ਮਤਲਬ ਤੁਹਾਨੂੰ ਕਿਸੇ ਨਾਲ ਜੁੜਦੇ ਆ ਜੀ ਪਿਛਲੇ ਸਮਿਆਂ ਵਿੱਚ ਮਾਪੇ ਤੇ ਟੀਚਰ ਉਹ ਜ਼ਿੰਮੇਵਾਰੀਆਂ ਜਿਹੜੀਆਂ ਸਮਾਜ ਲਈ ਨਿਭਾਉਣੀਆਂ ਸੀ ਸਾਰਿਆਂ ਨੇ ਉਹਦੇ ਵਿੱਚ ਕਿਤਨੇ ਕਿਤੇ ਕੋਈ ਕਮੀ ਰਹਿ ਗਈ ਹੈ ਨਹੀਂ ਸਰ ਸਾਰੇ ਦੇਖੋ ਮੈਂ ਇੱਕ ਗੈਰ ਧਾਰਨ ਦੇਣਾ ਹੁਣ ਬੱਚਿਆਂ ਨੂੰ ਵੀ ਇਹ ਸਾਨੂੰ ਵੀ ਮੋਸਟਲੀ ਜਦੋਂ ਵੋਟਾਂ 'ਚ ਮਿਲਦੇ ਹੁੰਦੇ ਆ ਕਹਿੰਦੇ ਸਾਰੇ ਅਧਿਆਪਕ ਨੇ ਮਿਹਨਤ ਕਰਦੇ ਆ ਮੈਦਾ ਰੰਦਣਾ ਹੁੰਦਾ ਵੀ ਐਂ ਦੱਸੋ ਮੈਨੂੰ ਵੀ ਥੋੜੇ ਦਫ਼ਤਰ ਚ ਸਾਰੇ ਮਿਹਨਤ ਕਰਦੇ ਨੇ ਸਰ ਸੁਭਾ ਹੁੰਦਾ ਆਪਣੇ ਆਪਣਾ ਕਿਸੇ ਟੀਚਰ ਚ ਕੋਈ ਗੁਣ ਹੁੰਦਾ ਕਿਸੇ ਚ ਕੋਈ ਹੁੰਦਾ ਕੋਈ ਮਤਲਬ ਪੜਾਈ ਚ ਵਧੀਆ ਨੇ ਜਿਵੇਂ ਸਾਡੇ ਬਨੋ ਸਰ ਨੇ ਇਹ ਮੈਚ ਬਹੁਤ ਵਧੀਆ ਨਹੀਂ ਮੈਡਮ ਸਪੀਕਿੰਗ ਚ ਬਹੁਤ ਵਧੀਆ ਨੇ ਮੈਨੂੰ ਥੋੜਾ ਜਿਹਾ ਇੰਗਲਿਸ਼ ਦਾ ਹੁੰਦਾ ਮੈਂ ਇੰਗਲਿਸ਼ ਦੇ ਮਤਲਬ ਪੜਾਉਣ ਦੇ ਮੈਥਡ ਅਗਲੇ ਅਗ ਵਰਤਨਾ ਹੀ ਉਹਦੇ ਨਾਲ ਸਾਨੂੰ ਰਿਜ਼ਲਟ ਵਧੀਆ ਆਉਂਦੇ ਮਤਲਬ ਜਿਹੜੇ ਤੇ ਆਪਕੇ ਜਿਹੜਾ ਗੁਣ ਹੈ ਜੀ ਅਸੀਂ ਉਹੀ ਗੁਣ ਵਰਤਦੇ ਜੀ ਇਹ ਤਾਂ ਸਮਾਜ ਦੀ ਗਰਾਵਿਟੀ ਦੀ ਗੱਲ ਕਰ ਰਹੇ ਆ ਮਾਨਸਿਕ ਪੱਧਰ ਇਕਦਾ ਦੇਖੋ এনवायरमेंट ਸਰ ਸਕੂਲਾਂ ਦਾ ਹੁਣ ਬਹੁਤ ਵਧੀਆ ਹੈ ਪਹਿਲਾਂ ਦੇਖੋ ਸਕੂਲਾਂ 'ਚ ਬੋਰਡ ਵੀ ਨਹੀਂ ਸੀ ਕਿਉਂਕਿ ਸਾਡੀ ਭਰਤੀ ਵੀ ਲਗਭਗ 2006 ਦੀ ਹੈ ਜੀ ਸਾਨੂੰ ਬੋਰਡ ਵੀ ਨਹੀਂ ਸੀ ਮਿਲੇ ਜੀ ਹੁਣ ਤੁਸੀਂ ਐਂ ਸਾਬ ਲਾ ਲਓ ਕਿ ਸਾਡੇ ਹਰੇਕ ਸਕੂਲ ਕਮਰੇ ਦੇ ਵਿੱਚ ਲਗਭਗ ਸਰ ਐਲਈਡੀ ਪ੍ਰੋਜੈਕਟਰ ਸਮਾਰਟ ਬੋਰਡ ਲੱਗੇ ਹੋਏ ਨੇ ਜੀ ਤਾਂ ਸਾਨੂੰ ਬਹੁਤ ਸਾਰੀਆਂ ਸਹੂਲਤਾਂ ਮਿਲੀਆਂ ਸਾਡਾ ਹੁਣ ਧਿਆਨ ਤਾਂ ਹੀ ਦੂਜੇ ਪਾਸੇ ਜਾਣ ਲੱਗਾ ਜੀ ਪਹਿਲਾਂ ਤੇ ਆਪਾਂ ਨੂੰ ਸਮੱਸਿਆਵਾਂ ਹੀ ਬਹੁਤ ਸੀ ਸਰ ਪੂਰਾ ਸਾਲ ਕਿਤਾਬਾਂ ਨਹੀਂ ਚਾਹੁੰਦੀਆਂ ਪਹਿਲਾਂ ਜੀ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਦੀ ਜਿਹੜੀ ਐਡਮਿਸ਼ਨ ਆ ਬਹੁਤ ਘਟਦੀ ਜਾ ਰਹੀ ਸੀ ਪਿਛਲੇ ਸਮੇਂ ਤੋਂ ਹਾਂਜੀ ਸਰ ਸਿਰਫ ਬਫਰਕ ਪੈ ਰਿਹਾ ਹੈ ਹੁਣ ਆਧਿਆਪਕ ਥੋੜੇ ਜਿਹਾ ਜਾਗਰੂਕ ਹੋਗੇ ਕਰੋਨਾ ਤੋਂ ਬਾਅਦ ਸਾਨੂੰ ਦੱਸਦੇ ਕੀ ਫਾਇਦਾ ਹੋਇਆ ਸਾਨੂੰ ਇਹ ਸਰ ਕਰੋਨਾ ਤੋਂ ਬਾਅਦ ਜਦੋਂ ਸਾਡੇ ਕੋਲ ਮੋਸਟਲੀ ਪ੍ਰਾਈਵੇਟ ਸਕੂਲਾਂ ਦੇ ਬੱਚੇ ਆਏ ਜੀ ਉਹਨਾਂ ਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਸਾਡੇ ਕੋਲੇ ਐਂਗਲੋ ਹੀ 10 ਤੋਂ ਲੱਗੇ 20% ਤੱਕ ਸਾਡੇ ਨਾਲ ਤਿੰਨ ਚਾਰ ਸਕੂਲਾਂ ਨੇ ਉਹਨਾਂ ਦੇ ਬੱਚੇ ਛੱਡ ਕੇ ਆਏ ਨਹੀਂ ਜੀ